ਕਾਦੀਆਂ ਖਾਨੇ ਵਿੱਚ ਕੀ ਕ੍ਰਿਤ ਦੋਸ਼ੀ ਅਰਸੋਨ ਜਿਸ ਨੂੰ ਸੋਨੂ ਉਸ ਨੂੰ ਗ੍ਰਿਫਤਾਰ ਕੀਤਾ ਗਿਆ ਥਾਣਾ ਕਾਦੀਆਂ ਕੋਸਵਲੋਂ ਜੋ ਤੁਜੀ ਕੋ ਲੋਕ ਕਿ ਬਹੁਤ 16 ਡੱਬੇ ਚਾਇਨਾ ਡੋਰ ਦੇ ਬਰਾਮਦ ਹੋਏ ਆ ਇੱਕ ਡੱਬੇ ਵਿੱਚ 48 ਟੋਨੇ ਟੋਟਲ ਇਸ 768 ਟੋਨ ਬੰਦੇ ਨੇ ਕਿਉਂਕਿ ਚਾਇਨਾ ਡੋਰ ਦਾ ਇੱਕ ਬੜਾ ਦੁਪੱਤਰ ਹੈ ਜਿਹਾ ਕਿ ਇਹ ਇਹਦਾ ਇਹ ਯੂਜ਼ ਦੇ ਨਾਲ ਜਿਹੜਾ ਦੁਕਾਨੀ ਜਾਨਵਰ ਖਤਰਾ ਹੁੰਦਾ ਕਿ ਲੋਕਾਂ ਦੇ ਨੱਕ ਮੂੰਹ ਕੱਟ ਜਾਂਦੇ ਨੇ ਜੁੱਤ ਨਾਲ ਜੰਪਤਰਾ ਹੁੰਦਾ ਕਿ ਪੰਛੀ ਹੁੰਦੇ ਉਹਨਾਂ ਦੇ ਪਰਵਾਰਗਰ ਕੱਟੇ ਜਾਂਦੇ ਨੇ ਉਹਨਾਂ ਨੂੰ ਮਨੁਜਾਨ ਖਤਰਾ ਹੁੰਦਾ ਉਸ ਤਹਿਤ ਇੱਕ ਦਾ ਜੀ ਬੜੀ ਅਰੀ ਸਮਾਜ ਦੇ ਵਿੱਚ ਵੀ ਲੋਚਨਾ ਹੋ ਰਹੀ ਹੈ ਤੇ ਸਾਡੇ ਮਾਨਯੋਗ ਅਸਦੀ ਸਾਹਿਬ ਜੀ ਜੀ ਡਾਇਰੈਕਟਰ ਸਾਹਿਬ ਤੇ ਇਹਦੇ ਖਿਲਾਫ ਬੜੀ ਜੰਨੀ ਪ੍ਰਦਰਸ਼ਨ ਮਹੌਂ ਚੜੀ ਹੋਈ ਹੈ ਉਸੇ ਮੂਹਰੇ ਤਹਿਤ ਚਲਦਿਆਂ ਕਾਣਾ ਕਾਦੀਆਂ ਵੱਲੋਂ ਸਪੈਸ਼ਲ ਬਰਾਇਨ ਦੀ ਮਦਦ ਦੇ ਨਾਲ ਕਾਣਾ ਕਾਦੀਆਂ ਵਿਖੇ ਜਿਹੜੇ ਮਿਸਟਰ ਸੋਨੂ ਐ ਜਿਹੜੀ ਸੋਨੂ ਕੋਲੋਂ ਪੂਨਾ ਬੇਟੀਆਂ ਰਾਮਕੀਤੀਆਂ ਘਟੂਆਂ ਦੀਆਂ ਇੱਕ ਕੇਟੀ ਦੇ ਵਿੱਚ 48 ਘਟੂਨੇ ਟੋਟਲ ਏ 768 ਘਟੂ ਬੰਦੇ ਨੇ ਕੋਈ ਕੋ ਬ੍ਰਾਹਮਣ ਕਰਕੇ ਇਹਨਾਂ ਕਾਨੂੰਨ ਸਰਕਾਰ ਵੀ ਕਰਦਿਆਂ ਹੋਇਆ ਉਹਦੇ ਖਿਲਾਫ ਪਰਚਾ ਨੰਬਰ 3321 ਮਿਸਟਰ ਕਿਤਾ दो सौ प्रोटेक्शन एक सौ पच्ची नजा वाइल्ड लाइफ प्रोटैक्शन एक्ट लगाया इन्होंने खिलाफ कार्रवाई कर रहा है प्रतिशत आरभिया इसको गांह फल हो जा रही है इस तू फल कितों लेके आता है ਇਦੇ ਵਿੱਚ ਜਿਹੜੇ ਯੂਜ਼ ਕਰਦੇ ਨੇ ਉਹਨਾਂ ਨੂੰ ਮੇਰੀ ਅਪੀਲ ਹੈ ਕਿ ਇਹਨੂੰ ਇਹ ਚਾਈਨਾ ਡਰੋਨ ਨੂੰ ਬਿਲਕੁਲ ਯੂਜ਼ ਨਾ ਕਰਨ ਉਹਨੂੰ ਇਹਨੂੰ ਨਕਾਰਨ ਜਿਹੜੀ ਜਰਨਲ ਜਿਹੜੀ ਆਮ ਪਿੰਡ ਦੀ ਜਿਹੜਾ ਨੇ ਬੜਾ ਤੰਗ ਉਡਾਣੀ ਹੈ ਉਹ ਜਰਨਲ ਯੂਜ਼ ਕਰਨ ਤੇ ਕੋਈ ਵੀ ਜਾਣਦੇ ਨਾਲ ਸਵਾਰ ਨਾ ਕਰਨ ਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਚੇਤਾਵਨੀ ਹੈ ਪਟਾਲਾ ਪੁਲਸ ਵੱਲੋਂ ਕਿ ਇਹਨਾਂ ਨੂੰ ਵੇਚਣ ਦਾ ਬਾਜ਼ਾਰ ਉਹ ਥੋੜੇ ਜੇ ਆਪਣੇ ਫਾਇਦੇ ਖਾਤਰ ਲੋਕਾਂ ਦੀ jaan ਨਾ